ਓ ਮੇਰੀ ਨੂੰਹ, ਓ ਮੇਰੀ ਨੂੰਹ ਪਰਮਜੀਤ, ਉਹਦੇ ਭਰਾ ਮੈਨੂੰ ਕੁੱਟ ਮਾਰ ਗਏ ਘਰੇ। ਉਹ ਮੈਨੂੰ ਕੁੱਟ ਮਾਰ ਗਏ ਸੀ ਘਰੇ। ਉਹ ਮੈਂ ਬੇਇੱਜ਼ਤੀ ਨਹੀਂ ਮਹਿਸੂਸ, ਉਹ ਮੈਂ ਬੇਇੱਜ਼ਤੀ ਨਹੀਂ ਜਰ ਸਕਿਆ। ਆਏ ਉਹ ਮੇਰੇ ਜ਼ਿੰਮੇਵਾਰ ਮੌਤ ਦੇ ਉਹਦੇ ਭਰਾ ਗੁਜ਼ਾਰੇ ਦੇ ਮੇਰੇ ਕੋਲੋਂ। ਆਏ ਉਹ ਮੇਰੇ ਕੁੜਮ ਜ਼ਿੰਮੇਵਾਰ ਨੇ ਮੇਰੀ ਮੌਤ ਦੇ। ਆਏ ਓ ਆਏ ਆਏ, ਉਹਦੇ ਭਰਾ ਮੈਨੂੰ ਘਰੇ ਆ ਕੇ ਕੁੱਟ ਗਏ। ਆਏ ਉਹ ਉਹਦੇ ਭਰਾ ਮੈਨੂੰ ਘਰੇ ਕੁੱਟ ਗਏ, ਮੇਰੀ ਮੌਤ ਦੇ ਜ਼ਿੰਮੇਵਾਰ ਸਾਰਾ ਪਰਿਵਾਰ। ਆਏ ਓਏ ਓਏ ਆ ਮੈਂ ਮਰ ਜਾਣਾ, ਮੈਂ ਮਰ ਗਿਆ ਜੀ।
ਕੋਈ ਨਹੀਂ, ਕੋਈ ਨਹੀਂ, ਕਾਇਮ ਹੋ, ਕਾਇਮ ਹੋ ਜਾ, ਕੋਈ ਨਹੀਂ, ਮਾਲਕ ਕਰੇਗਾ।
ਆਏ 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 ਆਏ, ਪਾਣੀ ਦੇ ਦਿਓ ਮੈਨੂੰ।
ਕਾਇਮ ਹੋ ਜਾ, ਕਾਇਮ। ਪਾਣੀ ਹੈਗਾ?
ਆਏ ਆਏ, ਆ ਮੈਨੂੰ ਪਾਣੀ ਦੇ ਦਿਓ।
ਨਹੀਂ, ਨਾ ਨਾ ਦਿਓ ਪਾਣੀ ਹਲੇ, ਉਹ ਮੁੜ ਕੇ ਫਿਰ ਉਲਟੀਆਂ ਮਾਰਨੀਆਂ, ਉਹ ਜ਼ਿਆਦਾ ਕੰਮ ਖਰਾਬ ਹੋਣਾ, ਇੰਜੈਕਸ਼ਨ ਲੱਗੇ ਹੋਏ।
ਆਏ ਆਏ ਓਏ ਆਏ, ਕਿਧਰਾ ਛਾਤੀ ਨੱਪ ਲਾ ਮੇਰੀ ਪੁੱਤਰਾ। ਆਏ ਓਏ ਆਏ ਆਏ ਓਏ ਆਏ।
ਸਤਿ ਸ੍ਰੀ ਅਕਾਲ ਦਰਸ਼ਕੋ, ਇਸ ਵਕਤ ਅ- ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਧਰਨਾ ਇੱਥੇ ਲੱਗਾ ਹੋਇਆ ਵਾ ਤੇ ਬੈਠੇ ਹੋਏ ਆ। ਧਰਨੇ ਦੇ ਵਿੱਚ ਬੀਬੀਆਂ ਵੀ ਬੈਠੀਆਂ ਹੋਏ ਨੇ, ਬਜ਼ੁਰਗ ਵੀ ਬੈਠੇ ਹੋਏ ਨੇ, ਨੌਜਵਾਨ ਵੀ ਬੈਠੇ ਹੋਏ ਨੇ, ਸਾਰੇ ਬੈਠੇ ਹੋਏ ਨੇ। ਤੇ ਇਹ ਧਰਨਾ ਜਿਹੜਾ ਲੱਗਾ ਹੋਇਆ, ਇਹ ਜੋਗੇ ਵਾਲਾ ਚੌਂਕੀ ਦੇ ਮੂਹਰੇ ਲੱਗਾ ਹੋਇਆ ਧਰਨਾ ਵਾ। ਤੇ ਇਹ ਜਿਹੜਾ ਜੋਗੇ ਵਾਲਾ ਚੌਂਕੀ ਆ, ਇਹ ਮੱਖੂ ਥਾਣੇ ਦੇ ਅਧੀਨ ਜਿਹੜੀ ਉਹ ਆਉਂਦੀ ਆ। ਕਿਉਂ ਧਰਨਾ ਇੱਥੇ ਇਹਨਾਂ ਨੇ ਲਾਇਆ ਵਾ, ਉਹ ਆਪਾਂ ਗੱਲਬਾਤ ਸਾਰੀ ਕਰਦੇ ਆ ਇਹਨਾਂ ਦੇ ਨਾਲ, ਇਹਨਾਂ ਦੇ ਕੋਲ ਜਾਣਕਾਰੀ ਲੈਂਦੇ ਆ ਕਿ ਇਹਨਾਂ ਨੂੰ ਕਿਉਂ ਧਰਨਾ ਲਾਉਣ ਦੀ ਲੋੜ ਪਈ, ਕਿਉਂਕਿ ਜਦੋਂ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਹੀ ਧਰਨਾ ਕੋਈ ਲਾਉਂਦਾ ਵਾ। ਤੇ ਕੀ ਮਸਲਾ ਕੀ ਹੈ ਇਹਨਾਂ ਦਾ, ਉਹ ਸਾਰਾ ਆਪਾਂ ਇਹਨਾਂ ਦੇ ਕੋਲੋਂ ਸੁਣਦੇ ਆ ਤੇ ਕੀ ਅਹ, ਚੱਕਰ ਆ ਜੀ। ਅਹ, ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸਰਦਾਰ ਕੱਕਨ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਅਮੀਰ ਸ਼ਾਹ ਵਾਲਾ ਜੀ।
ਮੀਰ ਸ਼ਾਹ ਵਾਲਾ ਜਿਹੜਾ ਇੱਥੇ ਨਾਲ ਹੀ ਲੱਗਦਾ ਨਾ ਜੀ?
ਹਾਂਜੀ ਹਾਂਜੀ, ਨਾਲ ਲੱਗਦਾ ਜੀ।
ਤੇ ਕੀ ਮਸਲਾ ਕੀ ਹੈ ਭਾਈ ਸਾਹਿਬ ਜਿਹੜਾ ਤੁਸੀਂ ਅੱਜ ਇੰਨੇ ਜਣੇ ਇੱਥੇ ਬੈਠੇ ਹੋ ਅਹ ਧਰਨਾ ਲਾ ਕੇ ਥਾਣੇ ਦੇ ਮੂਹਰੇ? ਕਿਉਂਕਿ ਕੰਮ ਕਰਦੇ ਦੇਣਾ ਕੋਈ ਬੰਦਾ ਕਿਸੇ ਕੋਲੇ ਵੇਲ ਨਹੀਂ ਹੁੰਦੀ, ਤੁਸੀਂ ਇੰਨੇ ਜਣੇ ਧਰਨਾ ਲਾ ਕੇ ਬੈਠੇ, ਕੀ ਮਸਲਾ ਕੀ ਆ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤਪਦਾ ਚੈਨਲ ਦਾ ਮੈਂ ਸਵਾਗਤ ਕਰਦਾ ਇੱਥੇ ਆਇਆਂ ਨੂੰ, ਜੀ ਆਇਆਂ ਕਹਿੰਦਾ।
ਧੰਨਵਾਦ ਜੀ।
ਤੇ ਸਾਨੂੰ ਲੋੜ ਇਸ ਕਰਕੇ ਪਈ ਆ ਮੇਰਾ ਛੋਟਾ ਭਾਈ ਕੁਲਵੰਤ ਸਿੰਘ, ਜੋ ਕਿ ਕੁੱਸੂ ਵਾਲਾ ਮੋੜ ਉੱਥੇ ਰਹਿੰਦਾ ਸੀ, ਕੱਪੜੇ ਦਾ ਕੰਮ ਕਰਦਾ ਸੀਗਾ।
ਹੂੰ ਹੂੰ ਹੂੰ
ਤੇ ਉਹਦਾ ਜਿਹੜਾ ਲੜਕਾ ਹੈਗਾ, ਉਹ ਬੜਾ ਤੰਗ ਪਰੇਸ਼ਾਨ ਕਰਦਾ ਸੀ।
ਓਕੇ, ਆਪਣੇ ਬਾਪ ਨੂੰ?
ਹਾਂਜੀ, ਬਾਪ ਨੂੰ।
ਹੂੰ
ਤੇ ਗੈਂਗਸਟਰਾਂ ਨਾਲ ਸੰਬੰਧ ਸੀ ਉਹਦਾ ਤੇ ਲੁੱਟਾਂ ਮਾਰਾਂ ਕਰਦਾ ਸੀ।
ਓਕੇ ਓਕੇ।
ਤੇ ਬਾਹਰੋਂ ਚੋਰੀ ਦੇ ਮੋਟਰਸਾਈਕਲ ਲਿਆਉਂਦਾ ਸੀ ਤੇ ਮੋਬਾਇਲ ਲੁੱਟ ਮਾਰ ਕਰਦਾ ਸੀ ਮੋਬਾਈਲਾਂ ਦੀ।
ਹਾਂ ਅੱਛਾ।
ਤੇ ਜਿਹੜਾ ਉਹਨਾਂ ਦਾ ਬਾਪ ਕੁਲਵੰਤ ਸਿੰਘ ਇਸ ਕੰਮ ਤੋਂ ਮਨਾ ਕਰਦਾ ਸੀ ਵੀ ਪੁੱਤਰਾ, ਤੂੰ ਸਿਆਣਾ ਬਣ ਜਾ, ਇਸ ਕੰਮ 'ਚ ਨਾ ਪੈ ਤੇ ਆਪਣੀ ਬਦਨਾਮੀ ਹੋ ਜਾਊਗੀ।
ਹਾਂ ਹਾਂ ਬਿਲਕੁਲ।
ਤੇ ਇਸ ਦੁੱਖ ਦੇ ਵਿੱਚ ਆ ਕੇ ਆਪਦੇ ਬਾਪ ਨੂੰ ਮਾੜਾ ਸਮਝਦਾ ਸੀ।
ਓਕੇ।
ਬਲਵਿੰਦਰ ਸਿੰਘ ਔਰ ਉਹਦੀ ਪਤਨੀ, ਇਹਨਾਂ ਦਾ ਤਕਰਾਰ ਇਸੇ ਕਾਰਨ ਹੀ ਰਹਿੰਦਾ ਸੀਗਾ।
ਹੂੰ ਓਕੇ।
ਜਦੋਂ ਹੌਲੀ ਹੌਲੀ ਤਕਰਾਰ ਵੱਧਦਾ ਵੱਧਦਾ ਵੱਧ ਗਿਆ ਇਹਨਾਂ ਦਾ, ਤੇ ਇਹ ਅਠਾਈ ਤਰੀਕ ਦੀ ਗੱਲ ਹੈ, ਅਠਾਈ ਤਰੀਕ ਨੂੰ, ਹਾਂ, ਅਠਾ- ਅ, ਅਠਾਈ ਅਕਤੂਬਰ ਨੂੰ।
ਹੂੰ ਹੂੰ ਅਠਾਈ ਨਵੰਬਰ ਦੀ? ਅਕਤੂਬਰ ਦੀ?
ਹਾਂ, ਅਠਾਈ ਅਕਤੂਬਰ ਦੀ।
ਓਕੇ।
ਇਹਨਾਂ ਦਾ ਨੌ ਸਹੁਰੇ ਦਾ ਤਕਰਾਰ ਹੋਇਆ ਇਸੇ ਕਾਰਨ ਵੀ ਬੱਚਿਓ, ਤੁਸੀਂ ਮੋਟਰਸਾਈਕਲ ਚੋਰੀ ਦੇ ਨਹੀਂ ਲਿਆਉਣੇ ਇੱਥੇ।
ਹਾਂ
ਤੇ
ਤੇ ਨੂੰਹ ਜਿਹੜੀ ਉਹ ਵੀ ਆਪਣੇ ਘਰ ਵਾਲੇ ਨਾਲ ਹੀ ਉਹ, ਅਹ, ਸਹਿਮਤ ਸੀ?
ਹਾਂਜੀ, ਉਹ ਵੀ ਸਹਿਮਤ ਸੀ, ਇੱਕੋ ਗੱਲ ਸੀ ਇਹਨਾਂ ਦੀ।
ਓਕੇ।
ਹਾਂਜੀ, ਜਿਹੜੇ ਬਲਵਿੰਦਰ ਸਿੰਘ ਦੇ ਸਾਲੇ ਹੈਗੇ ਆ, ਚਾਚੇ ਤਾਏ ਦੇ ਮੁੰਡਿਆਂ ਨੇ ਰਲ ਕੇ ਇਹਨਾਂ ਦਾ ਗਰੁੱਪ ਗੈਂਗਸਟਰਾਂ ਦਾ ਬਣਿਆ ਹੋਇਆ ਸੀ।
ਹਾਂ ਓਕੇ।
ਇਹ ਜਦੋਂ ਮਤਲਬ ਇਹਦੀ ਨਹੁੰ ਕੁਲਵੰਤ ਸਿੰਘ ਦੀ ਨੇ ਚਾਰ ਪੰਜ ਡਾਂਗਾ ਮਾਰੀਆਂ ਆਪਦੇ ਸਹੁਰੇ ਨੂੰ।
ਓਕੇ।
ਹਾਂਜੀ, ਉਹ ਤਾਂ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਤੋਂ ਬਾਅਦ ਅਸੀਂ ਫਿਰ ਦੋਨੇ ਭਰਾ, ਕੁਲਵੰਤ ਸਿੰਘ ਦੇ ਭਰਾ ਛੋਟਾ ਬਲਦੇਵ ਸਿੰਘ ਤੇ ਕੱਕਨ ਸਿੰਘ, ਦੋਨੇ ਘਰੇ ਗਏ।
ਅੱਛਾ। ਹਾਂ ਅੱਛਾ।
ਅਸੀਂ ਕੁੜੀ ਨੂੰ ਸਮਝਾਇਆ, ਆਪਦੇ ਛੋਟੇ ਭਾਈ ਨੂੰ ਸਮਝਾਇਆ ਵੀ ਚਲੋ ਤੁਸੀਂ ਟਾਈਮ ਪਾਸ ਕਰੋ ਤੇ ਜਿਵੇਂ ਤੁਹਾਡਾ ਗੁਜ਼ਾਰਾ ਹੁੰਦਾ।
ਹਾਂ ਹਾਂ ਹਾਂ
ਤੇ ਕੁੜੀ ਫਿਰ ਪੇਕਿਆਂ ਨੇ ਚਲੀ ਗਈ।
ਅੱਛਾ।
ਤੇ ਉਸੇ ਅਠਾਈ ਤਰੀਕ ਨੂੰ, ਅਕਤੂਬਰ ਦੀ ਨੂੰ, ਆਦੇ ਭਰਾਵਾਂ ਦੇ ਮੈਜੋਰਟੀ ਬਣਾ ਕੇ ਅੱਠ ਦਸ ਬੰਦੇ ਸ਼ਾਮ ਨੂੰ ਸਾਢੇ ਛੇ ਵਜੇ ਤਕਰੀਬਨ, ਹੱਥ 'ਚ ਗੰਡਾਸੀਆਂ, ਕਿਰਚਾਂ, ਇੱਕ ਦੇਸੀ ਪਿਸਤੌਲ, ਜੋ ਵੀ ਇਹਨਾਂ ਦੇ।
ਹਾਂ ਹਾਂ ਅੱਛਾ। ਅੱਛਾ। ਇਹ ਉਹੀ ਮੁੰਡਾ, ਕੀ ਨਾਂ ਉਹਦਾ?
ਬਲਵਿੰਦਰ ਸਿੰਘ।
ਬਲਿੰਦਰ ਸਿੰਘ, ਬਲਿੰਦਰ ਸਿੰਘ ਆਪ ਨਾਲ ਹੈ।
ਹਾਂਜੀ, ਇਹ ਬਲਵਿੰਦਰ ਸਿੰਘ ਦੀ ਸ਼ਹਿ ਹੀ ਸਾਰਾ ਕੰਮ ਹੋਇਆ।
ਓਕੇ।
ਹਾਂਜੀ, ਪਹਿਲਾਂ ਬਲਵਿੰਦਰ ਸਿੰਘ ਨੂੰ ਫੋਨ ਆਇਆ ਦਸ ਮਿੰਟ ਪਹਿਲਾਂ ਵੀ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਤੇਰੇ ਪਿਓ ਨੂੰ ਅਸੀਂ ਸੁਧਾਰਨਾ ਅੱਜ।
ਹੂੰ ਅੱਛਾ ਅੱਛਾ, ਪਹਿਲਾਂ ਫੋਨ ਵੀ ਲਾਇਆ?
ਹਾਂਜੀ, ਫੋਨ ਵੀ ਲਾਇਆ ਪਹਿਲਾਂ।
ਓਕੇ।
ਹਾਂਜੀ, ਇਹ ਫਿਰ ਬਲਵਿੰਦਰ ਸਿੰਘ ਸਾਈਡ ਤੇ ਹੋ ਗਿਆ ਤੇ ਉਹ ਗੈਂਗਸਟਰ ਸਾਰੇ ਬੰਦੇ ਆ ਗਏ।
ਹਾਂ ਅੱਛਾ।
ਉਹਨਾਂ ਦੇ ਹੱਥ ਵਿੱਚ ਸਾਰੀਆਂ ਚੀਜ਼ਾਂ ਫੜੀਆਂ ਸੀ, ਕਿਰਚਾਂ ਵਗੈਰਾ, ਪਿਸਤੌਲ ਦੇਸੀ ਫੜਿਆ ਹੋਇਆ ਸੀ।
ਹੂੰ ਹੂੰ
ਤੇ ਉਹਨਾਂ ਆ ਕੇ ਅਜੇ ਕੁਲਵੰਤ ਸਿੰਘ ਨੇ ਰੋਟੀ ਖਾਣੀ ਸੀ, ਜਦੋਂ ਰੋਟੀ ਖਾਣ ਲੱਗਿਆ ਉੱਤੋਂ ਮਤਲਬ ਛੇ ਸੱਤ ਬੰਦੇ ਆ ਗਏ।
ਹੂੰ ਅੱਛਾ।
ਆਉਂਦਿਆਂ ਆ ਕੇ ਢਾਹ ਲਿਆ।
ਹਾਂ
ਜਦੋਂ ਕੁੱਟਮਾਰ ਬਹੁਤ ਜ਼ਿਆਦਾ ਹੋ ਗਈ, ਬੇਹੋਸ਼ ਹੋ ਗਿਆ ਕੁਲਵੰਤ ਸਿੰਘ।
ਹਾਂ
ਇਧਰੋਂ ਮੈਨੂੰ ਫੋਨ ਗਿਆ, ਇਧਰੋਂ ਮੈਂ ਚੌਂਕੀ ਜੋਗੇ ਵਾਲੇ ਫੋਨ ਲਾਤਾ ਵੀ ਗੈਂਗਸਟਰ ਪੈ ਗਿਆ ਕੁਲਵੰਤ ਸਿੰਘ ਨੂੰ ਤੇ ਛੇਤੀ ਛੇਤੀ ਆ ਕੇ ਘੇਰਾ ਪਾਓ ਅੱਗੋਂ।
ਹਾਂ ਹਾਂ ਅੱਛਾ।
ਤੇ ਓਨਾ ਚਿਰ ਮੈਂ ਵੀ ਪਹੁੰਚ ਗਿਆ ਪਿੰਡ ਕੁੱਸੂ ਵਾਲੇ ਮੋੜ ਦੇ ਵਿੱਚ।
ਹਾਂ
ਉਸ ਤੋਂ ਬਾਅਦ ਉਹ ਮਤਲਬ ਨਿਕਲ ਗਏ ਬੰਦੇ ਸਾਰੇ, ਬੜਕਾ ਮਾਰ ਕੇ ਚਾਂਗਰਾ ਮਾਰਦੇ ਰਹੇ, ਭੱਜ ਗਏ ਸਾਰੇ, ਭੱਜ ਗਏ।
ਬੰਦੇ ਭੱਜ ਗਏ ਸਾਰੇ।
ਤੇ ਮੇਰਾ ਭਰਾ ਜਿਹੜਾ ਬਹੁਤ ਅੰਮ੍ਰਿਤਧਾਰੀ ਬੰਦਾ ਵਧੀਆ ਸੀ, ਉਹਦੇ ਵਾਲ ਪੁੱਟੇ ਗਏ, ਉਹਦੀ ਦਾੜ੍ਹੀ ਪੁੱਟੀ ਗਈ, ਉਹਦੀ ਪੂਰੀ ਬੇਅਦਬੀ ਕੀਤੀ ਗਈ।
ਹੂੰ ਅੱਛਾ।
ਬਹੁਤ ਮਤਲਬ ਨੁਕਸਾਨ ਕੀਤਾ, ਗੁੱਝੀਆਂ ਸੱਟਾਂ ਮਾਰੀਆਂ।
ਹੂੰ।
ਤੇ ਉਸ ਤੋਂ ਬਾਅਦ ਫਿਰ ਅਸੀਂ ਕਾਲੜੇ ਹਸਪੀਟਲ ਲੈ ਗਏ ਮਖੂ ਸ਼ਹਿਰ ਦੇ ਵਿੱਚ।
ਮਤਲਬ ਕਿ ਜਿਹੜੇ ਤੁਹਾਡਾ ਭਰਾ ਵਾ, ਉਹਨੂੰ ਕਾਫੀ ਕੁੱਟਿਆ ਮਾਰਿਆ ਉਹਨੇ ਉਦੋਂ?
ਬਹੁਤ ਬਹੁਤ ਜ਼ਿਆਦਾ ਬੇਹੋਸ਼ ਹੀ ਹੋ ਗਿਆ, ਉਹਦੀ ਆਕਸੀਜਨ ਯਾਨੀ ਕਿ ਖਤਮ ਹੀ ਹੋ ਚੁੱਕੀ ਸੀ।
ਅੱਛਾ।
ਹਾਂਜੀ, ਅਸੀਂ ਫਿਰ ਜੀਰੇ ਜਾ ਕੇ ਦਾਖਲ ਕਰਾਇਆ।
ਹਾਂ।
ਉਸ ਤੋਂ ਬਾਅਦ ਅਸੀਂ ਸੱਤ ਅੱਠ ਦਿਨ ਦਾਖਲ ਉੱਥੇ ਰਹੇ।
ਹਾਂ।
ਤੇ ਬਾਕੀ ਅਸੀਂ ਪੁਲਿਸ ਨੂੰ ਵੀ ਨਾਲ ਦੀ ਨਾਲ ਸ਼ਿਕਾਇਤਾਂ ਕਰਦੇ ਰਹੇ ਵੀ ਆਹ ਗੱਲ ਆ, ਬਾਤ ਹੈ।
ਹੂੰ।
ਬਾਕੀ ਸਾਡੀ ਪੁਲਿਸ ਨੇ ਕੋਈ ਮਤਲਬ ਸੁਣਵਾਈ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ ਨਹੀਂ।
ਅੱਛਾ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਸੀ ਜਦੋਂ ਤੁਸੀਂ ਦੱਸਦੇ ਵੀ ਇਦਾਂ ਕਰਕੇ ਸਾਡੇ ਘਰੇ ਆਣ ਕੇ ਪੈ ਗਏ ਆ, ਕੁੱਟਮਾਰ ਕੀਤੀ ਆ, ਪੁਲਿਸ ਆਉਂਦੀ ਨਹੀਂ ਸੀ?
ਨਾ ਨਾ ਹੀ ਪੁਲਿਸ ਨਹੀਂ ਆਉਂਦੀ ਸੀ। ਅਸੀਂ ਨਾ ਪਿੰਡ 'ਚ ਮੌਕਾ ਵੀ ਨਹੀਂ ਵੇਖਣ ਆਏ ਵੀ ਤੁਹਾਡੇ ਨਾਲ ਕੀ ਕਾਰਵਾਈ ਹੋਈ ਜਾਂ ਨਹੀਂ ਹੋਈ।
ਮੌਕਾ ਵੇਖਣ ਵੀ ਨਹੀਂ ਆਈ?
ਕੋਈ ਮਤਲਬ ਇਹਨਾਂ ਦਾ ਮੁਲਾਜ਼ਮ ਨਹੀਂ ਸਾਡੇ ਕੋਲ ਗਿਆ।
ਕੀ ਸਰਕਾਰ ਨੂੰ ਸਮਝਦੇ ਹੋ ਦਾ ਕਿ ਪੁਲਿਸ ਨੇ ਮਿਲੀ ਹੋਈ ਇਹਨਾਂ ਨਾਲ?
ਇਹ ਪੁਲਿਸ ਗੈਂਗਸਟਰ ਨਾਲ ਮਤਲਬ ਸੰਬੰਧ ਰੱਖਦੇ ਆ ਜ਼ਿਆਦਾ, ਉਹਨਾਂ ਦੀ ਸੁਣਵਾਈ ਕਰਦੇ ਆ। ਬਾਕੀ ਭੋਲੇ ਭਾਲੇ ਬੰਦਿਆਂ ਦੀ ਕੋਈ ਸੁਣਵਾਈ ਨਹੀਂ, ਕੋਈ ਕਦਰ ਨਹੀਂ ਬੰਦੇ ਦਾ ਰਹਿ ਗਿਆ। ਇਸ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ।
ਓਕੇ।
ਹਾਂਜੀ।
ਤੇ ਫਿਰ ਕੀ ਹੋਇਆ ਉਸ ਤੋਂ ਅਗਲੀ ਕਹਾਣੀ ਜਦੋਂ ਤੁਸੀਂ ਸਾਰੀ ਅਹ, ਦੱਸ ਦਿੱਤਾ ਕਿ?
ਉਸ ਤੋਂ ਅਗਲੇ ਫਿਰ ਅਸੀਂ ਐਸਐਸਪੀ ਸਾਹਿਬ ਕੋਲ ਗਏ, ਨਾਲ ਉਹਦੀ ਪੈਂਡਰਕ ਨਾਲ ਲਾਈ ਆ। ਕੁਲਵੰਤ ਸਿੰਘ ਮੌਕੇ ਤੇ ਬਿਆਨ ਦੇ ਗਿਆ ਸਾਨੂੰ ਵੀ ਮੇਰਾ ਜਿਹੜਾ ਵੀ ਮੌਤ ਹੈਗੀ ਆ, ਇਹਨਾਂ ਬੰਦਿਆਂ ਦੇ ਕਾਰਨ ਹੋ ਰਹੀ ਆ।
ਹੂੰ। ਨਹੀਂ, ਕੁਲਵੰਤ ਸਿੰਘ ਦੀ ਮੌਤ ਹੋ ਗਈ ਮਗਰੋਂ ਉਹਦੇ ਉੱਥੇ?
ਹਾਂਜੀ, ਤੇਈ ਤਰੀਕ ਨੂੰ ਮੌਤ ਹੋ ਗਈ, ਤੇਈ ਨਵੰਬਰ ਨੂੰ।
ਅੱਛਾ, ਜਦੋਂ ਉੱਥੋਂ ਤੁਸੀਂ ਲੈ ਕੇ ਆਏ ਹੋ ਹਸਪੀਟਲ ਤੋਂ, ਤੁਸੀਂ ਉੱਥੇ ਤੁਹਾਨੂੰ ਦੱਸ ਰਹੇ ਸੀ ਨਾ ਗੱਲ, ਤੇ ਉੱਥੇ ਤੁਹਾਡੀ ਗੱਲ ਚਲੋ ਕੱਟੀ ਗਈ।
ਹਾਂਜੀ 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 ਹਾਂਜੀ
ਮਤਲਬ ਕਿ ਉਸ ਤੋਂ ਬਾਅਦ ਅਹ, ਕੁਲਵੰਤ ਸਿੰਘ ਦੀ ਜਿਹੜੀ ਮੌਤ ਹੋ ਜਾਂਦੀ ਆ,
ਹਾਂਜੀ, ਤੇਈ ਤਰੀਕ ਨੂੰ ਮੌਤ ਹੋ ਜਾਂਦੀ ਆ। ਤੇ
ਤੇ ਮੌਤ ਹੋਣ ਤੋਂ ਪਹਿਲਾਂ ਬਿਆਨ ਦੇ ਜਾਂਦੇ ਆ?
ਹਾਂਜੀ, ਬਿਆਨ ਦੇ ਗਏ ਆ ਜੀ।
ਤੇ ਅਹ, ਅੱਛਾ, ਉਹ ਬਿਆਨ ਜਿਹੜੀ ਆ ਉਹ ਵੀਡੀਓ ਹੈਗੀ ਆ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਡੇ ਕੋਲ ਸੇਵ ਵੀਡੀਓ।
ਠੀਕ ਆ।
ਹਾਂਜੀ।
ਦਰਸ਼ਕੋ, ਜਿਹੜੀ ਵੀਡੀਓ ਇਹਨਾਂ ਤੋਂ ਲੈ ਕੇ ਅਸੀਂ ਉਹ ਵੀਡੀਓ ਵੀ ਚਲਾਵਾਂਗੇ, ਜਿਹੜੀ ਇਹਨਾਂ ਨੇ ਅਹ, ਜਿਹੜੀ ਆਪਣੀ ਮੌਤ ਤੋਂ ਪਹਿਲਾਂ ਜਿਹੜੀ ਉਹ ਅਹ, ਬੰਦੇ ਨੇ ਜਿਹੜੀ ਆ ਸਾਰੇ ਬਿਆਨ ਜਿਹੜਾ ਉਹ ਦਿੱਤਾ। ਕੀ ਕਿਹਾ ਉਹਨਾਂ ਨੇ ਬਿਆਨ ਦੇ ਵਿੱਚ?
ਬਿਆਨ ਦੇ ਵਿੱਚ ਕਿਹਾ ਵੀ ਜਿਹੜੇ ਬਲਵਿੰਦਰ ਸਿੰਘ ਦੇ ਸਾਲੇ ਨੇ, ਮੇਰੇ ਕੁੜਮ ਨੇ, ਇਹ ਮੇਰੀ ਮੌਤ ਦੇ ਜ਼ਿੰਮੇਵਾਰ ਨੇ। ਜੋ ਮੇਰੀ ਬੇਇੱਜ਼ਤੀ ਬਦਨਾਮੀ ਇਹਨਾਂ ਕੀਤੀ ਹੈ, ਮੈਨੂੰ ਜਿਉਣ ਜੋਗਾ ਦੁਨੀਆ ਤੇ ਨਹੀਂ ਛੱਡਿਆ ਇਹਨਾਂ। ਤੇ ਹਾਂਜੀ, ਇੱਥੇ ਪੁਲਿਸ ਚੌਂਕੀ 'ਚ ਵੀ ਆਖ ਕੇ ਗਏ ਸੀ ਵੀ ਇਹਨਾਂ ਦਾ ਪਰਚਾ ਨਾ ਹੋਇਆ ਤੇ ਮੇਰੀ ਮੌਤ ਹੈ।
ਓਕੇ। ਅੱਛਾ ਅੱਛਾ ਅੱਛਾ।
ਹਾਂਜੀ, ਇਹ ਵੀ ਗੱਲ ਕਹਿ ਗਏ ਆ। ਹਾਂਜੀ।
ਤੇ ਉਹਨਾਂ ਦੀ ਮੌਤ ਹੋ ਗਈ ਤੇ ਅਹ, ਪਰਚਾ ਉਸ ਤੋਂ ਬਾਅਦ ਫਿਰ ਕੋਈ ਹੋਇਆ ਜੀ?
ਨਾ ਜੀ, ਕੋਈ ਕਾਰਵਾਈ ਪੁਲਿਸ ਨੇ ਕੀਤੀ। ਐਸਐਸਪੀ ਦੇ ਹੁਣ ਸੰਮਣ ਆਏ ਆ, ਹੁਣ ਅੱਜ ਬਿਆਨ ਲਿਖਦੇ ਪਏ ਆ, ਪਤਾ ਨਹੀਂ ਡਰ ਦੇ ਕਾਰਨ ਲਿਖਦੇ ਆ ਕਿ ਕੀ ਕਾਰਨ ਹੈ, ਕੀ ਬਾਤ ਹੈ। ਅੱਜ ਹੁਣ ਬਿਆਨ ਲਿਖਦੇ ਪਏ ਆ। ਬਾਕੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ, ਤਿੰਨ ਸੌ ਚਾਰ ਇਹਦਾ ਪਰਚਾ ਹੋਣਾ ਚਾਹੀਦਾ, ਦੋ ਸੌ ਪਚਾਨਵੇਂ ਵੀ ਲੱਗਣੀ ਚਾਹੀਦੀ ਆ, ਤੇ ਦੂਸਰੇ ਚਾਰ ਸੌ ਬਵੰਜਾ ਵੀ ਲੱਗਣੀ ਚਾਹੀਦੀ ਆ। ਇਹਨਾਂ ਦੇ ਹਥਿਆਰ ਵੀ ਜ਼ਬਤ ਹੋਣੇ ਚਾਹੀਦੇ ਆ। ਇਹ ਮੋਟਰਸਾਈਕਲ ਚੋਰੀ ਦੇ ਮਤਲਬ ਸ਼ਰੇਆਮ ਲਈ ਫਿਰਦੇ ਆ, ਪੁਲਿਸ ਨਹੀਂ ਫੜਦੀ ਇਹਨਾਂ ਨੂੰ।
ਤੁਸੀਂ ਜਿਵੇਂ ਕਹਿ ਦਿੱਤਾ ਕਿ ਗੈਂਗਸਟਰ ਆ, ਤੁਹਾਡੇ ਭਰਾ ਨੂੰ ਉਹਨਾਂ ਨੇ ਕੁੱਟਮਾਰ ਵੀ ਕਰ ਦਿੱਤੀ ਸਾਰੀ, ਤੇ ਤੁਹਾਨੂੰ ਨਹੀਂ ਕੋਈ ਫਿਰ ਅਹ, ਧਮਕੀਆਂ ਆਉਂਦੀਆਂ ਜਾਂ ਕੋਈ ਇਸ ਤਰ੍ਹਾਂ ਗੱਲਬਾਤ ਹੁੰਦੀ ਕੋਈ?
ਹਾਂਜੀ ਹਾਂਜੀ, ਹੁਣ ਸਾਨੂੰ ਪੂਰੀਆਂ ਧਮਕੀਆਂ ਮਿਲ ਰਹੀਆਂ ਨੇ ਵੀ ਤੁਸੀਂ ਇਸ ਕੰਮ ਦੇ ਵਿੱਚ ਕੇਸ ਚੱਕੋਗੇ ਤੇ ਤੁਹਾਨੂੰ ਹੀ ਮਾਰ ਦਿੱਤਾ ਜਾਵੇਗਾ।
ਓਕੇ। ਹੂੰ। ਅੱਛਾ, ਤੇ ਇਹ ਤੁਸੀਂ ਇਹ ਜਿਹੜੇ ਬਿਆਨ ਜਿਹੜੇ ਦਰਜ ਕਰਾ ਰਹੇ, ਇਹਦੇ ਵਿੱਚ ਦੱਸਿਆ ਹੈ ਪੁਲਿਸ ਨੂੰ?
ਹਾਂਜੀ ਹਾਂਜੀ, ਹੁਣ ਲਿਖਾ ਰਹੇ ਹਾਂ ਬਿਆਨ ਅਸੀਂ। ਬਾਕੀ ਪੁਲਿਸ ਨੂੰ ਜਲਦੀ ਤੋਂ ਜਲਦੀ ਕਾਰਵਾਈ ਕਰਨੀ ਚਾਹੀਦੀ ਆ ਤੇ ਸਾਨੂੰ ਬਹੁਤ ਜ਼ਿਆਦਾ ਖਤਰਾ, ਸਾਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ।
ਵੱਧ ਤੋਂ ਵੱਧ ਸਾਨੂੰ ਸਿਕਿਉਰਿਟੀ ਮਿਲੇ ਜਾਂ ਸਾਡੀ ਰਖਵਾਲੀ ਕੀਤੀ ਜਾਵੇ ਜਾਂ ਸਾਨੂੰ ਸਰਕਾਰੀ ਰਿਹਾਇਸ਼ ਦਿੱਤੀ ਜਾਵੇ। ਅਸੀਂ ਇੱਥੇ ਨਹੀਂ ਰਹਿ ਸਕਦੇ, ਸਾਨੂੰ ਬਹੁਤ ਖਤਰਾ ਬਣਿਆ ਹੋਇਆ।
ਮਤਲਬ ਕਿ ਇੰਨਾ ਜ਼ਿਆਦਾ ਖਤਰਾ ਤੁਹਾਨੂੰ ਇਹਨਾਂ ਦੇ ਕੋਲੋਂ ਹੈ?
ਹਾਂਜੀ, ਜੇ ਕੱਲ ਨੂੰ ਸਾਡੇ ਦੋਵਾਂ ਭਰਾਵਾਂ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ, ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਇਹ ਸਾਰਾ ਗੈਂਗਸਟਰ ਜਿਹੜੇ ਦਸ ਪੰਦਰਾਂ ਬੰਦੇ ਨੇ, ਇਹ ਜ਼ਿੰਮੇਵਾਰ ਨੇ।
ਓਕੇ, ਤੇ ਜੇਕਰ ਇਹ ਤੁਹਾਡੀ ਆ ਸੁਣਵਾਈ ਨਹੀਂ ਹੁੰਦੀ, ਜਿਵੇਂ ਤੁਸੀਂ ਗੱਲਬਾਤ ਕੀਤੀ, ਤੇ ਫਿਰ ਇਸ ਤੋਂ ਅਗਲਾ ਪ- ਪੜਾਅ ਕੀ ਹੋਊਗਾ ਤੁਹਾਡਾ?
ਹਾਂਜੀ।
ਫਿਰ ਜਿਹੜੀ ਤੁਹਾਡੀ ਅਹ, ਕਿਹੜੀ ਯੂਨੀਅਨ, ਕਿਹੜੀ ਤੁਹਾਡੀ?
ਸਾਡੀ ਕਿਸਾਨ ਏਕਤਾ ਡਕੌਂਦਾ ਯੂਨੀਅਨ ਦੇ ਅਸੀਂ ਪ੍ਰਧਾਨ ਹੈਗੇ ਆ।
ਓਕੇ।
ਇਹ ਸਾਰੇ ਬੈਠੇ ਨੇ ਜਿਹੜੇ, ਤੇ ਇਹ ਸਾਡੇ ਨਾਲ ਪੂਰਾ ਸੰਘਰਸ਼ ਤੇਜ਼ ਕਰਨਗੇ।
ਓਕੇ।
ਅਸੀਂ ਰੋਡ ਜਾਮ ਕਰਾਂਗੇ ਵੱਧ ਤੋਂ ਵੱਧ ਸਾਰੇ, ਅਸੀਂ ਫੇਸਬੁੱਕ ਤੇ ਪੰਜਾਬ ਏਰੀਆ ਲੈਵਲ ਬੁਲਾਵਾਂਗੇ, ਅਸੀਂ ਪੂਰਾ ਚ- ਚੱਕਾ ਜਾਮ ਕਰਾਂਗੇ।
ਮਤਲਬ ਕਿ ਜੇਕਰ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾਂਦੀ?
ਹਾਂ, ਜੇ ਨਹੀਂ ਸੁਣੀ ਜਾਂਦੀ। ਜੇ ਅਗਰ ਸਾਡੀ ਸੁਣੀ ਜਾਂਦੀ ਹੈ ਤੇ ਫਿਰ ਤਾਂ ਮੰਨ ਲਈ ਬਹੁਤ ਬਹੁਤ ਵਧੀਆ, ਧੰਨਵਾਦ ਸਰਕਾਰ ਦਾ ਕਰਦੇ ਹਾਂ।
ਹਾਂ ਹੂੰ ਫਿਰ ਧੰਨਵਾਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦਰਸ਼ਕੋ, ਤੁਸੀਂ ਇਹ ਗੱਲਬਾਤ ਸੁਣੀ ਆ ਮੈਂ ਭਾਈ ਸਾਹਿਬ ਦੀ। ਇਹਨਾਂ ਦਾ ਕਹਿਣਾ ਕਿ ਕਿਸ ਤਰ੍ਹਾਂ ਇੱਕ ਜਿਹੜੀ ਗੈਂਗਸਟਰਾਂ ਦੇ ਨਾਲ ਸੰਬੰਧ ਰੱਖਦਾ ਵਾ ਮੁੰਡਾ, ਤੇ ਉਹ ਆਪਣੇ ਹੀ ਪਿਓ ਦੇ ਨਾਲ ਉਹ ਕੁੱਟਮਾਰ ਕਰਕੇ ਉਹਨੂੰ ਉਹਦੀ ਮੌਤ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਉਹ ਬਿਆਨ ਵੀ ਦੇ ਜਾਂਦਾ ਵਾ, ਜਿਹੜਾ ਮ੍ਰਿਤਕ ਆ ਉਹ ਖੁਦ ਬਿਆਨ ਦੇ ਕੇ ਜਾਂਦਾ ਵਾ ਕਿ ਮੇਰੀ ਮੌਤ ਦੇ ਅੱਜ ਜ਼ਿੰਮੇਵਾਰ ਆ, ਇਹਨਾਂ ਦੇ ਕਰਕੇ ਮੇਰੀ ਮੌਤ ਹੋ ਰਹੀ ਆ। ਤੇ ਉਸ ਤੋਂ ਬਾਅਦ ਵੀ ਇਹਨਾਂ ਦਾ ਕਹਿਣਾ ਸੀ ਕਿ ਪੁਲਿਸ ਕੋਈ ਕਾਰਵਾਈ ਜਿਹੜੀ ਉਹ ਨਹੀਂ ਸੀ ਪੁਲਿਸ ਨੇ ਕੀਤੀ। ਚਲੋ ਅੱਜ ਕਹਿੰਦੇ ਆ ਕਿ ਬਿਆਨ ਲਿਖਣ ਲੱਗੇ ਆ, ਕੀ ਬਿਆਨ ਲਿਖਦੇ ਆ ਜਾਂ ਕਾਰਵਾਈ ਕਰਦੇ ਆ ਕੋਈ, ਜਾਂ ਫਿਰ ਸਿਰਫ ਗੋਂਗਲੂ ਤੋਂ ਮਿੱਟੀ ਝਾੜਦੇ ਆ, ਇਹ ਵੀ ਅਗਲੇ ਅਹ, ਦੇਖਿਆ ਜਾਊਗਾ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਜਾਂ ਨਹੀਂ ਹੁੰਦੀ, ਤੇ ਉਹ ਵੀ ਅਸੀਂ ਫਿਰ ਤੁਹਾਨੂੰ ਦੁਬਾਰਾ ਫਿਰ ਇਹਨਾਂ ਦੇ ਅਹ, ਰੂਬਰੂ ਇਹਨਾਂ ਨੂੰ ਦਰਸ਼ਕਾਂ ਦੇ ਕਰਾਵਾਂਗੇ ਤੇ ਲੋਕ ਅਹ, ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਚੱਕਾਂਗੇ ਦੁਬਾਰਾ, ਜੇਕਰ ਇਹਨਾਂ ਦੀ ਗੱਲਬਾਤ ਜੇ ਨਹੀਂ ਸੁਣੀ ਜਾਂਦੀ, ਜਾਂ ਜੇਕਰ ਸੁਣੀ ਜਾਂਦੀ ਆ ਤਾਂ ਉਹ ਤਾਂ ਵੈਲ ਗੁੱਡ, ਵਧੀਆ ਗੱਲ ਆ, ਤੇ ਜੇਕਰ ਨਹੀਂ ਸੁਣੀ ਜਾਂਦੀ ਤਾਂ ਫਿਰ ਦੁਬਾਰਾ ਫਿਰ ਇਹਨਾਂ ਦੀ ਆਵਾਜ਼ ਜਿਹੜੀ ਅਸੀਂ ਉਹ।
ਸਾਡਾ ਵੱਡਾ ਭਰਾ ਮੇਰਾ ਕੁਲਵੰਤ ਸਿੰਘ ਹੈ, ਮੈਂ ਛੋਟਾ ਉਹਦਾ ਭਰਾ ਬਲਦੇਵ ਸਿੰਘ ਹਾਂ। ਕੁਲਵੰਤ ਸਿੰਘ ਆਪਣੇ ਪੁੱਤਰ ਤੇ ਨੂੰਹ ਨੂੰ ਕੁਝ ਦਿਨ ਪਹਿਲਾਂ ਬੇਦਖਲ ਕੀਤਾ ਹੋਇਆ ਸੀ, ਜੋ ਕਿ ਉਸ ਤੋਂ ਬਾਅਦ ਜ਼ਬਰਦਸਤੀ ਘਰ ਦੇ ਵਿੱਚ ਰਹਿ ਰਹੇ ਸਨ, ਕੁਲਵੰਤ ਸਿੰਘ ਨੂੰ ਡਰਾ ਧਮਕਾ ਕੇ। ਉਸ ਤੋਂ ਬਾਅਦ ਕੁਲਵੰਤ ਸਿੰਘ ਆਪਣੇ ਮੁੰਡੇ ਉਹਦਾ ਗੈਂਗਸਟਰ ਗਰੋਹ ਨਾਲ ਸੰਬੰਧ ਸੀਗਾ, ਜਿਸ ਕਰਕੇ ਉਹ ਮੋਟਰਸਾਈਕਲ ਚੋਰੀ ਦੇ ਆਪਣੇ ਘਰ ਦੇ ਵਿੱਚ ਲਿਆਉਂਦੇ ਜਾਂਦੇ ਰਹਿੰਦੇ ਸਨ, ਜਿਸ ਕਰਕੇ ਕੁਲਵੰਤ ਸਿੰਘ ਬਹੁਤ ਜ਼ਿਆਦਾ ਖਫਾ ਸੀਗਾ। ਕੁਲਵੰਤ ਸਿੰਘ ਦੇ ਪੁੱਤਰ ਬਲਵਿੰਦਰ ਸਿੰਘ ਨਾਲ ਉਹਦੇ ਸਾਲਿਆਂ ਦਾ ਵੀ ਸੰਬੰਧ ਸੀਗਾ, ਜਿਨ੍ਹਾਂ ਕੋਲ ਨਜਾਇਜ਼ ਹਥਿਆਰ ਵੀ ਸਨ। ਇੱਕ ਦਿਨ ਪਹਿਲਾਂ ਅਠਾਈ ਦਸ ਦੋ ਹਜ਼ਾਰ ਤੇਈ ਨੂੰ ਬਲਵਿੰਦਰ ਸਿੰਘ ਦੇ ਸਾਲਿਆਂ ਨੇ ਘਰ ਦੇ ਵਿੱਚ ਚੋਰੀ ਦਾ ਮੋਟਰਸਾਈਕਲ ਲਿਆਂਦਾ ਸੀ, ਜਿਸ ਕਰਕੇ ਕੁਲਵੰਤ ਸਿੰਘ ਉਸ ਤੋਂ ਬਹੁਤ ਜ਼ਿਆਦਾ ਖਫਾ ਸੀਗਾ, ਜਿਸ ਕਾਰਨ ਕੁਲਵੰਤ ਸਿੰਘ ਦਾ ਨੂੰਹ ਨਾਲ ਤਕਰਾਰ ਹੋ ਗਿਆ ਤੇ ਕੁਲਵੰਤ ਸਿੰਘ ਦੀ ਨੂੰਹ ਰੁੱਸ ਕੇ ਪੇਕਿਆਂ ਤੇ ਚਲੇ ਗਈ। ਸ਼ਾਮ ਨੂੰ ਸਾਢੇ ਛੇ ਵਜੇ ਦੇ ਲਗਭਗ ਆਪਣੇ ਚਚੇਰੇ ਭਰਾ ਹੋਰ ਕੋਈ ਗੁੰਡੇ ਸਾਥੀ ਲੈ ਕੇ ਕੁਲਵੰਤ ਸਿੰਘ ਤੇ ਸ਼ਾਮ ਨੂੰ ਲਗਭਗ ਸਾਢੇ ਛੇ ਵਜੇ ਦੇ ਕਰੀਬ ਹਮਲਾ ਕਰ ਦਿੱਤਾ, ਜੋ ਕੁਲਵੰਤ ਸਿੰਘ ਆਪਣੇ ਕਮਰੇ ਦੇ ਵਿੱਚ ਬੈਠਾ ਸੀ, ਦਬੋਚ ਲਿਆ, ਉਹਦੇ ਕੇਸ ਪੁੱਟੇ ਗਏ, ਦਾੜ੍ਹੀ ਪੁੱਟੀ ਗਈ, ਬਹੁਤ ਬੇਇੱਜ਼ਤ ਕਰਕੇ ਜਲੀਲ ਕੀਤਾ ਗਿਆ, ਜਿਸ ਦੀਆਂ ਉਹਨਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੇਰੀ ਵੀਡੀਓ ਵਾਇਰਲ ਕਰ ਦਿੱਤੀਆਂ ਜਾਣਗੀਆਂ, ਜਿਸ ਕਰਕੇ ਕੁਲਵੰਤ ਸਿੰਘ ਕਾਫੀ ਸਦਮੇ ਦੇ ਵਿੱਚ ਹੈਗਾ ਸੀਗਾ। ਉਸ ਤੋਂ ਬਾਅਦ ਪੁਲਿਸ ਥਾਣਾ ਜੋਗੇਵਾਲਾ ਚੌਂਕੀ ਵਿਖੇ ਦਰਖਾਸਤ ਦਿੱਤੀ ਗਈ। ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਉੱਥੇ ਜਾ ਕੇ ਮੌਕਾ ਦੇਖਿਆ ਗਿਆ ਵੀ ਕੁਲਵੰਤ ਸਿੰਘ ਨੂੰ ਕਿਹੜੇ ਕਮਰੇ ਦੇ ਵਿੱਚ ਕਿਵੇਂ ਬੂਹਾ ਤੋੜ ਕੇ ਅੰਦਰੋਂ ਬਾਹਰ ਖਿੱਚ ਕੇ ਕੱਢਿਆ ਗਿਆ ਸੀ। ਸੋ ਉਸ ਤੋਂ ਬਾਅਦ ਕੁਲਵੰਤ ਸਿੰਘ ਮਾਨਸਿਕ ਹਰਾਸਮੈਂਟ ਕਰਕੇ ਲਗਾਤਾਰ ਪਾਗਲਾਂ ਵਾਂਗੂ ਵਿਹਾਰ ਕਰਨ ਲੱਗਾ।
ਓਕੇ।
ਵੀਹ ਗਿਆਰਾਂ ਦੋ ਹਜ਼ਾਰ ਤੇਈ ਨੂੰ ਇਹਨਾਂ ਇੱਕ ਸਟੰਟ ਬਣਾ ਕੇ, ਜਿਸ ਦੇ ਵਿੱਚ ਦੋਸ਼ੀ ਉਸ ਦਾ ਪੁੱਤਰ ਬਲਵਿੰਦਰ ਸਿੰਘ ਵੀ ਸੀਗਾ, ਉਹਨਾਂ ਨੇ ਕੁਲਵੰਤ ਸਿੰਘ ਨੂੰ ਧਮਕੀ ਦਿੱਤੀ ਕਿ ਜੇਕਰ ਤੁਸੀਂ ਸਾਡੇ ਨਾਲ ਰਾਜੀਨਾਮਾ ਨਾ ਕੀਤਾ ਤੇ ਅਸੀਂ ਤੇਰੇ ਤੇ ਦਾਜ ਦਾ ਕੇਸ ਤੇ ਛੇੜਛਾੜ ਦਾ ਦੇ ਕੇਸ ਤੇਰੇ ਤੇ ਥੋਪ ਦਿਆਂਗੇ, ਜਿਸ ਤੋਂ ਕੁਲਵੰਤ ਸਿੰਘ ਜਮਾਂ ਹੀ ਪਾਗਲਾਂ ਵਾਂਗੂ ਵਿਹਾਰ ਕਰਨ ਲੱਗਾ ਤੇ ਮਾਨਸਿਕ ਸਦਮੇ ਦੇ ਵਿੱਚ ਰਹਿਣ ਲੱਗਾ।
ਅੱਛਾ।
ਤੇ ਕੁਲਵੰਤ ਸਿੰਘ ਤੇਈ ਗਿਆਰਾਂ ਦੋ ਹਜ਼ਾਰ ਤੇਈ ਨੂੰ ਬਹੁਤ ਜ਼ਿਆਦਾ ਜਲੀਲ ਹੋ ਚੁੱਕਾ ਸੀ ਔਰ ਥਾਣੇ ਦੇ ਵਿੱਚ ਵੀ ਕਹਿ ਚੁੱਕਾ ਸੀ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਜਾਂ ਪਰਚਾ ਦਰਜ ਨਾ ਹੋਇਆ ਦੋਸ਼ੀਆਂ ਤੇ ਮੇਰੀ ਮੌਤ ਹੋ ਜਾਵੇਗੀ।
ਓਕੇ।
ਤੇ ਅਖੀਰ ਤੇਈ ਗਿਆਰਾਂ ਦੋ ਹਜ਼ਾਰ ਤੇਈ ਨੂੰ ਕੁਲਵੰਤ ਸਿੰਘ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ।
ਓਕੇ।
ਉਸ ਤੋਂ ਉਪਰੰਤ ਹੁਣ ਮੇਰਾ ਭਤੀਜਾ ਫੇਰ ਗੈਂਗਸਟਰ ਸੰਬੰਧ ਉਹ ਬਣਾ ਚੁੱਕਾ ਹੈ, ਸਾਨੂੰ ਵੀ ਧਮਕੀਆਂ ਦੇ ਚੁੱਕਾ ਹੈ। ਮੈਂ ਗੌਰਮੈਂਟ ਟੀਚਰ ਹੋਣ ਕਰਕੇ, ਐਸਡੀਐਮ ਦਫ਼ਤਰ ਦੇ ਵਿੱਚ ਸੈਕਟਰ ਅਫਸਰ ਹੋਣ ਕਰਕੇ ਮੇਰਾ ਬਾਹਰ ਇਲੈਕਸ਼ਨ ਡਿਊਟੀਆਂ ਵੀ ਚੱਲ ਰਹੀਆਂ ਨੇ, ਜਿਸ ਕਰਕੇ ਮੈਨੂੰ ਧਮਕੀ ਦਿੱਤੀ ਗਈ ਹੈ ਕਿ ਤੇਰਾ ਵੀ ਹਸ਼ਰ ਹੈ ਉਸੇ ਤਰ੍ਹਾਂ ਹੀ ਗੋਲੀਆਂ ਮਾਰ ਕੇ ਕੀਤਾ ਜਾਵੇਗਾ। ਔਰ ਮੈਨੂੰ ਡਰ ਹੈ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਇਹ ਜਿਹੜੀ ਤੁਸੀਂ ਅਹ, ਗੱਲ ਕੀਤੀ ਆ ਕਿ ਤੁਹਾਡੇ ਤੁਹਾਨੂੰ ਧਮਕੀਆਂ ਦਿੱਤੀਆਂ ਗਈਆਂ, ਇਹ ਸਾਰੇ ਬਿਆਨ ਤੁਸੀਂ ਦਰਜ ਕਰਾਏ ਪ੍ਰਸ਼ਾਸਨ ਨੂੰ?
ਕਰਵਾਏ ਹੋਏ ਆ ਜੀ, ਕੱਲ੍ਹ ਦਰਖਾਸਤ ਅਸੀਂ ਦੇ ਕੇ ਗਏ ਹਾਂ ਜੀ ਇੱਥੇ। ਅਸੀਂ ਚਾਹੁੰਦੇ ਹਾਂ ਸਾਰੀ ਕਾਰਵਾਈ ਹੋਵੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਫਿਰ?
ਅਸੀਂ ਮੰਗ ਕਰਦੇ ਹਾਂ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਤੁਰੰਤ ਕੀਤੀ ਜਾਵੇ, ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ।
ਹੂੰ। ਜਿਹੜੀ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਜਾਂ ਤੁਹਾਡੇ ਨਾਲ ਤੁਸੀਂ ਕਿਵੇਂ ਕਹਿ ਰਹੇ ਹੋ ਜਿਵੇਂ ਡਿਊਟੀ ਤੇ ਜਾਣਾ, ਫਿਰ ਉਹਦੇ ਲਈ ਕੁਝ ਕੀਤੀ ਹੈ ਗੱਲਬਾਤ ਤੁਸੀਂ?
ਹਾਂਜੀ, ਕਰ ਰਹੇ ਹਾਂ ਜੀ, ਅੱਜ ਗੱਲਬਾਤ ਕਰ ਰਹੇ ਹਾਂ, ਥਾਣੇ ਪਹੁੰਚੇ ਹੋਏ ਹਾਂ ਅਸੀਂ ਸਾਰੇ ਸੰਗਤ ਲੈ ਕੇ।
ਕੀ ਮੰਗ ਕਰਦੇ ਹੋ ਉਸ ਚੀਜ਼ ਦੀ?
ਅਸੀਂ ਮੰਗ ਕਰਦੇ ਹਾਂ ਕਿ ਸਾਡੀ ਹਿਫਾਜ਼ਤ ਕੀਤੀ ਜਾਵੇ, ਦੋਸ਼ੀਆਂ ਦੀ ਜ਼ਮਾਨਤਾਂ ਕਰਕੇ ਤੁਰੰਤ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਜੋ ਇਹਨਾਂ ਨੇ ਅਹ, ਗਲਤ ਕੰਮ ਕੀਤੇ ਆ।
ਸਿਕਿਉਰਿਟੀ ਦੀ ਕੋਈ ਲੋੜ ਆ ਤੁਹਾਨੂੰ?
ਸਿਕਿਉਰਿਟੀ ਦੀ ਲੋੜ ਹੈ ਸਾਨੂੰ। ਇਲੈਕਸ਼ਨ ਦੇ ਵਿੱਚ ਸੈਕਟਰ ਅਫਸਰ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਤੇ ਮੈਨੂੰ ਉਸ ਤੋਂ ਪਹਿਲਾਂ ਹੁਣ ਅ, ਜ਼ਰੂਰਤ ਪੈ ਗਈ ਆ, ਕਿਉਂਕਿ ਮੈਨੂੰ ਸ਼ਰੇਆਮ ਧਮਕੀ ਮਿਲੀ ਕਿ ਤੇਰੀ ਛਾਤੀਆਂ ਦੇ ਵਿੱਚ ਗੋਲੀ ਕੱਢ ਦਿੱਤੀ ਜਾਊਗੀ।
ਹੂੰ ਹੂੰ
ਤੇ ਇਸ ਕਰਕੇ ਮੇਰਾ ਹੁਣ ਮਾਨਸਿਕ ਸਦਮੇ ਦੇ ਵਿੱਚ ਮੈਂ ਵੀ ਹੈਗਾ। ਮੈਂ ਸਕੂਲ ਦੇ ਵਿੱਚ ਮੈਂ ਪੜ੍ਹਾ ਰਿਹਾ ਹਾਂ, ਮੈਂ ਮੈਂ ਚੰਗੀ ਤਰ੍ਹਾਂ ਪੜ੍ਹਾ ਨਹੀਂ ਰਿਹਾ ਬੱਚਿਆਂ ਨੂੰ ਮੇਰਾ, ਕਿਉਂਕਿ ਮਨ ਨਹੀਂ ਲੱਗਦਾ। ਹਰ ਵਕਤ ਮੈਂ ਸੋਚਦਾ ਰਹਿੰਦਾ ਕਿ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਵਾਰਦਾਤ ਮੇਰੇ ਘਰ ਤੇ ਕਾਤਲਾਨਾ ਹਮਲਾ ਹੋ ਜਾਣਾ, ਤੇ ਇਸ ਕਰਕੇ ਮੇਰੀ ਹਿਫਾਜ਼ਤ ਕੀਤੀ ਜਾਵੇ।
ਕਿ ਤੁਹਾਨੂੰ ਉਹਨਾਂ ਨੇ ਇਹ ਕਿਹਾ ਕਿ ਛਾਤੀ ਵਿੱਚ ਦੀ ਗੋਲੀ ਕੱਢਾਂਗੇ ਤੁਹਾਡੀ?
ਬਿਲਕੁਲ ਜੀ, ਮੇਰੇ ਕੋਲ ਰਿਕਾਰਡਿੰਗ ਹੈ ਜੀ। ਮੇਰੇ ਭਤੀਜੇ ਦੇ ਫੋਨ ਰਾਹੀਂ ਉਹਨਾਂ ਨੇ ਧਮਕੀ ਦਿੱਤੀ ਆ, ਕਹਿੰਦਾ ਬਲਦੇਵ ਸਿੰਘ ਆ ਪਹਿਲਾਂ ਵੀ ਤੁਰਦਾ ਰਿਹਾ ਮੇਰੇ ਡੈਡੀ ਨਾਲ, ਮੇਰੇ ਬੁੜੇ ਨਾਲ, ਜੇ ਅਹ, ਅਹ, ਦੇਖਿਆ ਪਾਇਆ ਗਿਆ ਤੇ ਇਹਦੀ ਛਾਤੀਆਂ ਵਿੱਚ ਗੋਲੀਆਂ ਕੱਢ ਦਿੱਤੀਆਂ ਜਾਣਗੀਆਂ। ਇਹ ਪਹਿਲਾਂ ਦੀ ਗੱਲ ਹੈ ਜੀ, ਕੁਲਵੰਤ ਸਿੰਘ ਦੀ ਮੌਤ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ, ਇਹ ਰਿਕਾਰਡਿੰਗ ਹੈਗੀ। ਇਸ ਮਾਮਲੇ ਨੂੰ ਲੈ ਕੇ ਜਦੋਂ ਅਸੀਂ ਪੁਲਿਸ ਚੌਂਕੀ ਜੋਗੇਵਾਲੇ ਦੇ ਇੰਚਾਰਜ ਸਰਦਾਰ ਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਉਹ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਨੇ ਤੇ ਜਿਹੜੇ ਵੀ ਦੋਸ਼ੀ ਹੋਣਗੇ ਜਲਦੀ ਹੀ ਉਹ ਸਲਾਖਾਂ ਦੇ ਪਿੱਛੇ ਹੋਣਗੇ ਤੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਉਹ ਇਨਸਾਫ ਮਿਲੇਗਾ। Tapda Sach News ਤੋਂ ਰਿਪੋਰਟਿੰਗ ਕਮਲਜੀਤ ਸਿੰਘ ਮਰਹਾਣਾ।